ਮਿੰਟੂ ਜੀ, ਪੰਜਾਬ ਸਰਕਾਰ ਕਹਿ ਰਹੀ ਸੀ ਲਗਾਤਾਰ ਕਿ ਭਈ ਸਾਡੇ ਕੋਲ ਇੱਕ ਸ਼ਬਦ ਹੈ ਜ਼ੀਰੋ ਟੋਲਰੈਂਸ, ਭਾਵੇਂ ਉਹ ਨਸ਼ਿਆਂ ਦੇ ਮਾਮਲੇ 'ਚ ਹੋਵੇ, ਭਾਵੇਂ ਉਹ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਹੋਵੇ, ਪਰ ਫਿਰ ਵੀ ਕੋਈ ਨਾ ਕੋਈ ਖਬਰ ਇੱਧਰੋਂ ਆਈ ਜਾਂਦੀ ਹੈ, ਕੋਈ ਕਿੰਨੇ ਪੈਸੇ ਲੈਂਦਾ, ਰਿਸ਼ਵਤ ਲੈਂਦਾ ਫੜਿਆ, ਕੋਈ ਕਿੰਨੇ। ਇੱਧਰ ਭੁੱਚੋ ਸਬ ਡਿਵੀਜ਼ਨ ਦੇ ਕਹਿੰਦੇ ਡੀਐਸਪੀ ਸਾਹਿਬ ਦਾ ਰੀਡਰ ਸੀਗਾ, ਨਾਲ ਗਨਮੈਨ ਸੀ ਤੇ ਲੱਖ ਰੁਪਈਆ ਲੈਂਦਾ ਉਹ ਫੜਿਆ ਗਿਆ। ਇਹ ਕੀ ਮਾਮਲਾ ਸੀ?
ਤੇ ਬਠਿੰਡੇ ਦੇ ਵਿੱਚ ਬਹੁਤ ਕੁਝ ਵਾਪਰਦਾ ਹੈ। ਮੇਰੇ ਖਿਆਲ ਨਾਲ ਬਠਿੰਡੇ ਤੇ ਖਾਸ ਨਿਗਾਹ ਰੱਖਣ ਦੀ ਜ਼ਰੂਰਤ ਹੈ ਔਰ ਇਸ ਇਲਾਕੇ ਚੋਂ ਜੇ ਤੁਸੀਂ ਥੋੜ੍ਹੀਆਂ ਖਬਰਾਂ ਦੀ ਝਾਤਖੋਰੀ ਕਰੋਗੇ ਤਾਂ ਉਹ ਵਿਧਾਇਕ ਵੀ ਤੇ ਬਠਿੰਡਾ ਦਿਹਾਤੀ ਦਾ ਹੀ ਸੀਗਾ ਜਿਸ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ।
ਜੀ ਬਿਲਕੁਲ।
ਮਨਪ੍ਰੀਤ ਬਾਦਲ ਦੇ ਖਿਲਾਫ ਸ਼ਿਕਾਇਤ ਵੀ ਇੱਥੋਂ ਹੋਈ, ਮਨਪ੍ਰੀਤ ਬਾਦਲ ਹੋਰਾਂ ਦੇ ਪਲਾਟ ਦਾ ਰੌਲਾ ਵੀ ਇੱਥੇ।
ਹੂੰ
ਠੀਕ ਹੈ ਜੀ। ਪਿੱਛੇ ਜੇ ਇੱਕ ਨੌਜਵਾਨ ਦੀ ਮੌਤ ਦੀ ਕੰਟਰੋਵਰਸੀ ਹੋਈ।
ਬਿਲਕੁਲ।
ਇਸ ਤੋਂ ਇਲਾਵਾ ਆਰਟੀਏ ਦਫ਼ਤਰ ਦਾ ਇੱਕ ਮੁਲਾਜ਼ਮ ਫੜਿਆ ਜਾਂਦਾ ਹੈ ਜਿਹਦੇ ਬਾਰੇ ਇਹ ਚਰਚਾਵਾਂ ਚੱਲਦੀਆਂ ਸਨ ਕਿ ਇਹ ਬੰਦਾ ਤੇ ਇੱਕ ਨਹੀਂ ਹੈ, ਉਸ ਦਫ਼ਤਰ ਦੇ ਵਿੱਚ ਹੋਰ ਵੀ ਹੋ ਸਕਦੇ।
ਹੂੰ
ਹੋਰ ਸ਼ਬਦ ਇਸ ਕਰਕੇ ਜਾਣਬੁੱਝ ਕੇ ਇਸਤੇਮਾਲ ਕਰ ਰਿਹਾ ਕਿ ਸਾਰੇ ਨਹੀਂ, ਕਿਉਂਕਿ ਕੁਝ ਇਮਾਨਦਾਰ ਹੁੰਦੇ ਆ, ਅਸੀਂ ਉਹਨਾਂ ਨੂੰ ਵਲੇਟਦੇ ਨਹੀਂ।
ਹੂੰ ਜੀ ਜੀ, ਇਮਾਨਦਾਰ ਵੀ ਹੁੰਦੇ ਨੇ। ਹੂੰ
ਮਤਲਬ ਕਿ ਬਹੁਤ ਕੁਝ ਚੱਲਦਾ ਬਠਿੰਡੇ 'ਚ।
ਹੂੰ
ਹੁਣ ਆਹ ਮਾਮਲਾ ਜਿਹੜਾ ਇਹ ਸ਼ਾਇਦ ਕਿੰਦਰੇ ਸਰਪੰਚ ਦਾ, ਕਲਿਆਣਾ ਦਾ, ਤੇ ਉਹਨਾਂ ਦਾ ਕੋਈ ਝਗੜਾ ਸੀਗਾ ਦੋ ਮੁੰਡਿਆਂ ਤੇ ਤੇ ਇੱਕ ਉਹ ਕਿੰਦਰੇ ਸਰਪੰਚ ਤੇ ਪਰਚਾ ਸੀ।
ਹੂੰ ਜੀ।
ਸਰਪੰਚ ਦੀ ਘਰ ਦੀ ਨੇ ਐਸਐਸਪੀ ਤੋਂ ਇਨਕੁਆਰੀ ਲਵਾ ਲਈ।
ਹੂੰ
ਇਨਕੁਆਰੀ ਜਿਹੜੀ ਹੁੰਦੀ ਆ ਨਾ, ਹੁਣ ਪੁਲਿਸ ਤੋਂ ਇਨਕੁਆਰੀ ਲੱਗਦੀ ਆ, ਪੁਲਿਸ ਨੇ ਇਨਕੁਆਰੀ ਕਰਨੀ ਹੁੰਦੀ ਆ, ਚਾਹੇ ਕੋਰਟ ਤੋਂ ਲਵਾ ਲਓ, ਕਰਨੀ ਤੇ ਪੁਲਿਸ ਨੇ ਆ ਨਾ, ਹੇਠਾਂ ਆ ਜਾਂਦੀ ਆ ਕਿ ਆ ਜਾ ਕੇ ਬਈ ਤੂੰ ਇਨਕੁਆਰੀ ਜਿਹੜੀ ਆ ਉਹ ਕਰ।
ਜੀ, ਪੁਲਿਸ ਨੇ ਹੈ। ਜੀ ਜੀ। ਜੀ।
ਹੁਣ ਜਦੋਂ ਇਨਕੁਆਰੀ ਆਈ ਮਾਰਕ ਹੋ ਕੇ ਡੀਐਸਪੀ ਕੋਲ, DSP ਦਾ ਜਿਹੜਾ ਉਹ ਰੀਡਰ ਹੈ ਨਾਲੇ ਪੀਐਸਓ ਹੈ, ਉਹ ਕਹਿੰਦਾ ਰਾਜਕੁਮਾਰ, ਉਹਦੇ ਤੇ ਦੋਸ਼ ਆ ਕਿ ਉਹਨੇ ਪੰਜ ਲੱਖ ਰੁਪਈਆ ਮੰਗਿਆ ਕਿ ਬੰਦੇ ਕੱਢ ਦਿਆਂਗੇ।
ਹੂੰ ਹੂੰ ਜੀ।
ਹੁਣ ਇਨਕੁਆਰੀ 'ਚ ਕੀ ਆ ਕਿ ਪੁਲਿਸ ਹੇਠਾਂ ਜਾਂਦੀ ਹੈ, ਉਹ ਜਾ ਕੇ ਰਿਪੋਰਟ ਬਣਾਉਂਦੀ ਹੈ, ਰਿਪੋਰਟ ਬਣਾ ਕੇ ਭੇਜ ਦਿੰਦੀ ਹੈ ਆਪਦੇ ਉੱਚ ਅਧਿਕਾਰੀਆਂ ਨੂੰ ਕਿ ਵੇਖੋ ਜੀ ਅਸੀਂ ਜਾਂਚ ਪੜਤਾਲ ਕੀਤੀ ਹੈ, ਬੰਦੇ ਹੈ ਨਹੀਂ।
ਹੂੰ ਜੀ।
ਇੱਕ ਵਾਰੀ ਜਾਨ ਛੁੱਟ ਗਈ, ਕੱਲ੍ਹ ਨੂੰ ਅਦਾਲਤ 'ਚ ਤਲਬ ਹੁੰਦੇ ਆ, ਤਦ ਵੀ ਕਈ ਵਾਰ ਉਸ ਚੀਜ਼ ਦਾ ਵਾਧਾ ਮਿਲ ਜਾਂਦਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਆਹ ਗੱਲ ਕਹਿੰਦੀ ਆ।
ਹੂੰ ਜੀ।
ਪੰਜ ਲੱਖ ਰੁਪਈਆ ਜਿਸ ਵੇਲੇ ਉਹਨੇ ਮੰਗ ਲਿਆ ਤੇ ਸੌਦਾ ਉਹਨਾਂ ਨੇ ਦੋ ਲੱਖ 'ਚ ਤੈਅ ਕਰ ਲਿਆ ਕਿ ਦੋ ਲੱਖ ਰੁਪਈਆ ਦੇ ਦਿਆਂਗੇ।
ਹੂੰ
ਤਾਂ ਜਦੋਂ ਦੋ ਲੱਖ ਰੁਪਈਆ ਦਿੱਤਾ ਤਾਂ ਉਹਦੇ 'ਚੋਂ ਇੱਕ ਲੱਖ ਰੁਪਈਆ ਪਹੁੰਚਦਾ ਹੋਇਆ ਸੀ, ਉਹਨੇ ਚੁੱਕ ਕੇ ਜਦੋਂ ਗੱਡੀ 'ਚ ਰੱਖਿਆ, ਗੱਡੀ ਡੀਐਸਪੀ ਦੀ ਆ, ਉਹਨਾਂ ਨੇ ਵਿਜੀਲੈਂਸ ਵਾਲੇ ਬਠਿੰਡੇ ਦੀ ਨਾ ਜਿਹੜੀ ਵਿਜੀਲੈਂਸ ਟੀਮ ਆ ਜਾਂ ਇਸ ਏਰੀਏ ਦੀ ਕਾਫੀ ਐਕਟਿਵ ਆ, ਆਪਣੇ ਮਲੋਟੋ ਵੀ ਚੱਕ ਕੇ ਲੈ ਕੇ ਗਏ ਸੀ ਬੰਦੇ।
ਹੂੰ ਜੀ। ਹੂੰ ਹਾਂਜੀ।
ਇਹ ਮੁਕਤਸਰ ਬਠਿੰਡਾ ਵਾਲੇ ਜਿਹੜੇ ਵਿਜੀਲੈਂਸ ਵਾਲੇ ਆ ਨਾ, ਇਹ ਕਾਫੀ ਤੇਜ਼ ਤਰਾਰ, ਵੈਸੇ ਤਾਂ ਵਿਜੀਲੈਂਸ ਹੈ ਹੀ ਤੇਜ਼ ਤਰਾਰ ਆ, ਪਰ ਇਹ ਬਹੁਤ ਐਲੀ ਐਲੀ ਕਰਕੇ ਪੈ ਜਾਂਦੇ ਆ ਜਿੱਥੇ ਵੀ ਹੋਵੇ।
ਹੂੰ। ਜੀ। ਹੈ ਹੀ ਤੇਜ਼ ਤਰਾਰ ਜੀ। ਹੂੰ।
ਇਹਨਾਂ ਨੇ ਨਾਲ ਦੀ ਨਾਲ ਫਿਰ ਉਹ ਬੰਦਾ ਚੱਕ ਲਿਆ।
ਜੀ।
ਜਿਸ ਵੇਲੇ ਹੁਣ ਚੱਕ ਲਿਆ ਤੇ ਦੇਖੋ ਮਾਮਲਾ ਤੇ ਕਿਤੇ ਨਾ ਕਿਤੇ ਸ਼ੱਕੀ। ਹੁਣ ਆਪਾਂ ਇੱਕ ਚੀਜ਼ ਦੇਖੋ, ਫੇਰ ਗੱਲ ਉੱਥੇ ਆ ਜਾਏਗੀ ਅੱਗੇ, ਜਿਵੇਂ ਭਾਈ ਸਾਹਿਬ ਨਾਲ ਥੋੜੀ ਚੱਲ ਰਹੀ ਸੀ ਆਪਣੀ, ਕਿ ਹੁਣ ਜੇ ਆਪਾਂ ਵਰਿੰਦਰ ਬਰਾੜ ਦੇ ਬਿਆਨ ਆਪਾਂ ਦੇਖੀਏ ਉਸ ਮਾਮਲੇ ਨੂੰ, ਉਸ ਬਿਹਾਫ ਤੇ ਵਰਿੰਦਰ ਬਰਾੜ ਫਾਜ਼ਿਲਕਾ ਦੇ ਐਸਐਸਪੀ ਸੀਗੇ, ਥਾਣੇ 'ਚ ਰਿਸ਼ਵਤ ਕਾਂਡ ਵਾਪਰਿਆ, ਜੋ ਵੀ ਹੋਇਆ, ਚੱਕ ਕੇ ਇੱਕ ਐਸਐਸਪੀ ਦੀ ਬਲੀ ਲੈ ਲੈਂਦੇ ਹੋ।
ਹੂੰ। ਮਾਮਲੇ ਨੂੰ ਜੀ, ਹਾਂਜੀ। ਹੂੰ। ਜੀ।
ਹੁਣ ਰੀਡਰ ਹੀ ਫੜਿਆ ਗਿਆ ਡਾਇਰੈਕਟਲੀ ਤੇ ਉਹਦੀ ਗੱਡੀ 'ਚ ਪੈਸਾ ਰੱਖਦਾ ਫੜਿਆ ਗਿਆ, ਤਾਂ ਹੁਣ ਡੀਐਸਪੀ ਕਿਉਂ ਬਾਹਰ ਰਹੂਗਾ ਜਾਂਚ 'ਚੋਂ?
ਜੀ।
ਮੈਂ ਨਹੀਂ ਕਹਿੰਦਾ ਕਿ ਉਹ ਹਿੱਸੇਦਾਰ ਹੈ, ਫਿਰ ਜਾਂਚ 'ਚੋਂ ਬਾਹਰ ਤੇ ਨਹੀਂ ਨਾ ਰਹਿਣਾ ਚਾਹੀਦਾ।
ਹੂੰ। ਜਾਂਚ ਦੇ ਵਿੱਚ ਤੇ ਆਊਗਾ ਬਿਲਕੁਲ।
ਇਸ ਕਰਕੇ ਕਾਫੀ ਕੁਝ ਹੈ ਜਿਹੜਾ ਕਿ ਵੇਖਿਆ ਵਿਚਾਰਿਆ ਜਾਣਾ ਚਾਹੀਦਾ। ਪਰ ਇੱਕ ਚੀਜ਼ ਇਹਦੇ 'ਚ ਨਾ, ਹੁਣ ਤੁਸੀਂ ਇੱਕ ਦੋ ਮਿੰਟ ਰੁਕ ਜਾਓ, ਇੱਥੇ ਰੁਕ ਕੇ ਸੋਚਿਓ ਥੋੜਾ, ਆਪਣੇ ਦਿਮਾਗ ਨੂੰ ਨਾ ਇੱਕ ਬ੍ਰੇਕ ਦੇ ਕੇ। ਇਨਕੁਆਰੀਆਂ ਅੱਗੇ ਵੀ ਲੱਗਦੀਆਂ ਸਨ, ਪੰਜ ਦਸ ਹਜ਼ਾਰ ਵੀਹ ਹਜ਼ਾਰ ਤੱਕ ਖੇਡ ਚੱਲਦੀ ਸੀ।
ਹੂੰ। ਜੀ।
ਇਹਦਾ ਮਤਲਬ ਹੈ ਕਿ ਮਹਿੰਗਾਈ ਦੇ ਸੂਚਕ ਅੰਕ ਦੇ ਨਾਲ ਹੀ ਰਿਸ਼ਵਤ ਜੁੜ ਗਈ ਆ।
ਆਹੋ, ਉੱਧਰਲਾ ਸੂਚਕ ਅੰਕ ਵੱਧ ਗਿਆ ਤੇ ਰਿਸ਼ਵਤ ਦਾ ਗ੍ਰੇਡ ਵੱਧ ਗਿਆ।
ਠੀਕ ਹੈ ਜੀ, ਲੱਖਾਂ 'ਚ ਗੱਲ ਹੈ ਸਭ। ਮੈਂ ਪਿਛਲੇ ਸਾਲ ਇੱਕ ਮਾਮਲੇ 'ਚ ਵੇਖਿਆ ਕਿ ਕਿਸੇ ਨੇ ਦੱਸਿਆ ਕਿ ਇਦਾਂ ਹੀ ਦਾ ਹੀ ਮਾਮਲਾ ਸੀਗਾ, ਕੋਈ ਕੇਸ ਸੀਗਾ, ਇੱਕ ਐਸਐਚਓ ਪੰਜ ਲੱਖ ਰੁਪਏ ਤੱਕ ਲੈ ਕੇ ਗਿਆ।
ਜੀ।
ਸੋਚ ਕੇ ਦੇਖੋ, ਮੈਂ ਅੱਗੇ ਵੀ ਕੀਤੀ ਹੈ ਸਾਂਝੀ, ਮੈਂ ਉਸ ਵੇਲੇ ਪਿਛਲੇ ਸਾਲ ਹੀ ਕਿਹਾ ਸੀਗਾ ਤੁਹਾਨੂੰ ਕਿ ਦੇਖ ਲਓ ਰਿਸ਼ਵਤ ਦੇ ਰੇਟ ਕਿੰਨੇ ਆ।
ਇਹ ਗੱਲ ਤੁਸੀਂ ਸਾਂਝੀ ਵੀ ਕੀਤੀ ਸ਼ਾਇਦ। ਜੀ। ਹੂੰ। ਜੀ।
ਅੱਜ ਫੇਰ ਦੱਸਦਾ ਕਿ ਤੁਸੀਂ ਇਸ ਇਨਕੁਆਰੀ ਵਾਲੇ ਮਾਮਲੇ 'ਚ ਦੇਖ ਲਓ ਕਿ ਇੱਕ ਇਨਕੁਆਰੀ ਆਈ ਹੈ, ਵੀ ਜਾਣਾ ਕੀ ਹੈ, ਬਿਆਨ ਦਰਜ ਕਰਨੇ, ਆਸੇ-ਪਾਸੇ ਵੇਖੋ ਜੀ, ਕੋਈ ਹੋਰ ਸਬੂਤ ਇਕੱਠੇ ਕਰੋ ਕਿ ਬੰਦਾ ਸੀਗਾ ਕਿ ਨਹੀਂ।
ਹੂੰ। ਹੂੰ।
ਠੀਕ ਹੈ ਜੀ, ਤਾਂ ਆਪਣੀ ਰਪਟ ਬਣਾ ਕੇ, ਜੋ ਵੀ ਰਿਪੋਰਟ ਬਣਾ ਕੇ ਭੇਜ ਦਿਓ ਉੱਚ ਅਧਿਕਾਰੀ ਨੂੰ, ਆਹੀ ਕਰਨਾ ਹੈ।
ਜੀ ਜੀ। ਹੂੰ।
ਠੀਕ ਹੈ ਜੀ, ਚਲੋ ਤੇਲ ਪਾਣੀ ਕੋਈ ਖਰਚਾ ਵਰਚਾ ਠੀਕ ਹੈ ਬਈ ਲੈ ਲਓ ਤੁਸੀਂ।
ਹੂੰ ਹੂੰ।
ਜੇ ਸੌਦਾ ਕੀਤਾ ਜਾ ਰਿਹਾ, ਇਟ ਮੀਨ ਕਿ ਰੇਟ ਫਿਕਸ ਨੇ ਕਿ ਕਿਸੇ ਨੂੰ ਇਨਕੁਆਰੀ ਚੋਂ ਕੱਢਣਾ ਤਾਂ ਪੰਜ ਮੰਗੋ, ਦੋ ਤਿੰਨ ਲਓ, ਜੇ ਕਿਸੇ ਨੂੰ ਅੜੂੰਗਣਾ, ਠੀਕ ਹੈ ਜੀ, ਇੰਨੇ ਮੰਗੋ ਇੰਨੇ ਲਓ।
ਜੀ। ਹੂੰ।
ਮਤਲਬ ਇਹ ਆ ਕਿ ਰਿਸ਼ਵਤ ਦੇ ਰੇਟ 'ਚ ਬਹੁਤ ਜ਼ਿਆਦਾ ਇਜ਼ਾਫਾ ਹੋ ਗਿਆ।
ਜੀ।
ਮਾਨ ਸਾਹਿਬ ਨੂੰ ਅਪੀਲ ਆ ਕਿ ਪਲੀਜ਼ ਇਹ ਰੇਟ ਕੱਟ ਕਰਵਾਏ ਜਾਣ, ਰੇਟ ਕੱਟ ਕਰਵਾਏ ਜਾਣ ਪਲੀਜ਼, ਕਿਉਂਕਿ ਨਹੀਂ ਨਹੀਂ ਰਿਸ਼ਵਤ ਨਹੀਂ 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 ਸਰ, ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ ਪਹਿਲਾਂ ਦੱਸੋ।
ਹੂੰ। ਜੀ, ਆਹੋ, ਮੁਕਾਇਆ ਨਹੀਂ ਜਾ ਸਕਦਾ ਤੇ ਘੱਟ ਕਰਾਏ ਜਾਣ। ਇਹ ਨਹੀਂ ਮੁੱਕਦੇ ਇਹ ਨਹੀਂ ਨਾ ਜੀ।
ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਚੁੱਕਾ ਹੈ, ਹੋ ਚੁੱਕਾ ਹੈ।
ਉਹ ਤਾਂ ਕਾਗਜ਼ਾਂ 'ਚ ਹੋ ਗਿਆ ਜੀ।
ਇਹ ਇਦਾਂ ਆ ਕਿ ਪਤਾ ਕੀ ਆ ਵੀ ਥੋੜਾ ਨਾ ਕੈਸ਼ ਫਲੋ ਵਧਾਉਣ ਲਈ ਅਰਥਚਾਰੇ 'ਚ ਕੈਸ਼ ਫਲੋ ਬਣਿਆ ਰਵੇ, ਇਹ ਥੋੜਾ ਜਿਹਾ ਪੁਲਿਸ ਅਫਸਰਸ਼ਾਹੀ ਉਹ ਥੋੜਾ ਜਿਹਾ ਕੰਟਰੀਬਿਊਸ਼ਨ ਕਰਦੀ ਆ
ਹਾਂ, ਠੀਕ ਹੈ ਮਿੰਟੂ ਜੀ। ਹੂੰ।
ਹੂੰ।
ਕਿ ਬਈ ਕੈਸ਼ ਫਲੋ ਬਣਿਆ ਰਹੇ। ਅੱਜ ਕੱਲ੍ਹ ਡਿਜੀਟਲ ਲੈਣ ਦੇਣ ਜ਼ਿਆਦਾ ਹੋ ਗਿਆ, ਇਸ ਵਾਸਤੇ।
ਇਹ ਮੰਨ ਲਈਏ ਨੋਟ ਪਏ ਪਏ ਨੋਟ ਕਿਤੇ ਖਰਾਬ ਨਾ ਹੋ ਜਾਣ।
ਹਾਂਜੀ ਹਾਂਜੀ, ਉਹ ਇਸ ਕਰਕੇ ਕਿ ਇਹ ਕੈਸ਼ ਫਲੋ ਜ਼ਿਆਦਾ ਹੀ ਹੋ ਰਿਹਾ, ਥੋੜਾ ਜਿਹਾ ਇਹਨੂੰ ਘੱਟ ਕੀਤਾ ਜਾਵੇ ਤੇ ਰੇਟ ਘਟਾਏ ਜਾਣ ਪਲੀਜ਼।
ਹੂੰ। ਜੀ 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 ਬਿਲਕੁਲ ਜੀ। ਚਲੋ ਖੈਰ, ਬਲੀ ਸਾਹਿਬ ਦਾ ਇੱਕ ਕਮੈਂਟ ਆਪਾਂ ਪੜ੍ਹਦੇ ਹਾਂ। ਇਹ ਕਹਿੰਦੇ ਕਿ ਤੁਸੀਂ ਵੇਖਿਆ ਹੋਣਾ ਕਿ ਸਿਰਫ ਪੀ ਪੀ ਐਸ ਤੇ ਕਹਿੰਦੇ ਪੀ ਸੀ ਐਸ ਤੇ ਕਾਰਵਾਈ ਕਰਦੇ ਨੇ, ਆਈ ਏ ਐਸ ਤੇ ਆਈ ਪੀ ਐਸ ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੇ ਕਹਿੰਦੇ।
ਉਹ ਪੋਪਲੀ ਤੇ ਕੀਤੀ ਤੇ ਸੀ।
ਹੂੰ।
ਹਾਂਜੀ, ਇੱਕ ਦਾ ਤਾਂ ਨਾਮ ਮੈਨੂੰ ਯਾਦ ਆ ਗਿਆ ਜੀ।
ਜੀ ਜੱਟ ਔਨ ਫਾਇਰ ਜੀ, ਬਿਲਕੁਲ। ਰਮਨ ਅਰੋੜਾ ਵਾਲੇ ਮਾਮਲੇ 'ਚ ਤੇ ਕਈ ਸਾਰੀਆਂ ਚੀਜ਼ਾਂ ਸੀ, ਉਹ 'ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ। ਉਹਦੇ ਸ਼ਿਕਾਇਤਾਂ ਵੀ ਬਹੁਤ ਅਜੇ ਪਹੁੰਚ ਰਹੀਆਂ ਨੇ, ਦੇਖੋ ਹੁਣ ਕੌਣ ਕੌਣ ਨਿਕਲਦਾ। ਤੇ ਮਲੂਕ ਸਿੰਘ ਜੀ ਕਹਿ ਰਹੇ ਨੇ, ਇੱਕ ਕਮੈਂਟ ਇਹਨਾਂ ਦਾ ਵੀ ਆਪਾਂ ਪੜ੍ਹ ਲੈਂਦੇ ਹਾਂ ਜੀ, ਕਾਫੀ ਟਾਈਮ ਤੋਂ ਆਪਣੇ ਨਾਲ ਜੁੜੇ ਹੋਏ ਨੇ। ਇਹ ਕਹਿੰਦੇ ਵੀ ਕੜਵਲ ਤੇ ਵੜਿੰਗ ਨੂੰ ਕਿਉਂ ਕੱਢਿਆ, ਕਹਿੰਦੇ ਦੁਬਾਰਾ ਇਸ 'ਤੇ ਵੀ ਗੱਲ ਕਰ ਦਿਓ।
ਉਹ ਉਹਨਾਂ ਦੀ ਟਸਲ ਹੈ ਜੀ, ਟਸਲ ਹੈ ਜੀ।
ਆਹੋ, ਉਹਨਾਂ ਦੇ ਪਿਆ ਆਪਸੀ ਰੌਲਾ।
ਦੇਖੋ, ਆਸ਼ੂ ਨੇ ਮੂੰਹ ਮੰਗੀ ਟੀਮ ਲਈ, ਫਿਰ ਸਾਰਾ ਕੁਝ ਚੱਲਿਆ। ਹੁਣ ਫਿਰ ਦੁਬਾਰਾ ਆਪਾਂ ਬੋਲਾਂਗੇ, ਫਾਇਦਾ ਕੀ ਆ?
ਜੀ।
ਟਕਰਾਓ ਹੋਇਆ।
ਹੂੰ।
ਇਹਨਾਂ ਨੇ ਕੜਵਲ ਲੈ ਆਂਦਾ ਬੈਂਸ ਦਾ, ਜਿਹੜਾ ਕਿਸੇ ਸਮੇਂ ਦਾ ਯਾਰ ਸੀ, ਅੱਜ ਕੱਲ੍ਹ ਸੱਜਰਾ ਸ਼ਰੀਕ ਆ ਸਿਆਸਤ ਦਾ।
ਹੂੰ ਹੂੰ। ਜੀ।
ਉਹਨਾਂ ਨੇ ਚੱਕ ਕੇ ਤੇ ਬਿਕਰਮਜੀਤ ਚੌਧਰੀ ਲੈ ਆਂਦਾ ਵਾਪਸ, ਜਿਹੜਾ ਚੰਨੀ ਦਾ ਸੱਜਰਾ ਸ਼ਰੀਕ।
ਹੂੰ। ਜੀ।
ਹਿਸਾਬ ਬਰੋਬਰ ਹੋ ਗਿਆ। ਹੁਣ ਭਾਰਤ ਭੂਸ਼ਣ ਆਸ਼ੂ ਹੋ ਗਏ ਬੈਕਫੁੱਟ ਤੇ।
ਬਿਲਕੁਲ।
ਠੀਕ ਹੈ ਜੀ, ਜਦੋਂ ਤੁਸੀਂ ਮੂੰਹੋਂ ਮੰਗੀ ਟੀਮ ਲੈ ਲਈ, ਸਾਰਾ ਕੁਝ ਹੋ ਗਿਆ, ਤਾਂ ਇਧਰੋਂ ਜਿਹੜਾ ਇਹ ਧੜਾ ਸੀ ਵੜਿੰਗ ਧੜਾ, ਉਹ ਹੋ ਗਿਆ ਹਾਵੀ।
ਹੂੰ। ਜੀ।
ਠੀਕ ਹੈ ਜੀ, ਉਹ ਹਾਵੀ ਹੋ ਗਿਆ। ਹੁਣ ਉਹਨਾਂ ਨੇ ਆਪਦਾ ਫੈਸਲਾ ਲੈ ਲਿਆ। ਤੇ ਮੈਂ ਤੁਹਾਨੂੰ ਇਹੀ ਤੇ ਗੱਲ ਕਹਿੰਦਾ ਸੀ ਕਿ ਬਾਈ ਇਹ ਜਿੱਤਣ ਇਹ ਹਾਰਨ, ਕਾਂਗਰਸ ਦੇ ਵਿੱਚ ਇੱਕ ਵਾਰੀ ਹਲਚਲ ਪੈਦਾ ਹੋਣੀ ਹੀ ਹੋਣੀ ਆ।
ਹੂੰ। ਜੀ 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 ਬਿਲਕੁਲ।
ਠੀਕ ਹੈ ਜੀ, ਇਹ ਹਲਚਲ ਜਿਹੜੀ ਆ ਹੁਣ ਸ਼ੁਰੂ ਹੋ ਗਈ ਆ।
ਹੂੰ।
ਰਾਜਾ ਵੜਿੰਗ ਸਗੋਂ ਸੇਫ ਹੋ ਗਿਆ ਥੋੜਾ ਇਸ ਸਾਰੇ ਐਪੀਸੋਡ ਚੋਂ, ਉਹ ਥੋੜੇ ਸੇਫ ਹੋ ਗਏ।
ਹਾਂਜੀ ਹਾਂਜੀ ਬਿਲਕੁਲ।
ਇਧਰੋਂ ਭਾਰਤ ਭੂਸ਼ਣ ਆਸ਼ੂ ਕਮਜ਼ੋਰ ਹੋ ਗਏ।
ਹੂੰ। ਤੇ ਜਿੱਤ ਜਾਂਦੇ ਫੇਰ ਥੋੜ੍ਹਾ ਸੰਦਰਭ ਫੇਰ ਬਦਲ ਜਾਣੀ ਸੀ।
ਠੀਕ ਹੈ ਨਾ ਜੀ? ਸੋ ਇਹੀ ਚੀਜ਼ ਆ ਕਿ ਜਿਹਦੇ ਚ ਫਿਰ ਤਾਕਤ ਜਦੋਂ ਲਾੜੀ ਪੈ, ਫਿਰ ਇਹ ਆ ਕਿ ਜਿਹਦੇ ਕੋਲ ਤਾਕਤ ਹੁੰਦੀ ਉਹ ਫਿਰ ਉਹ ਉਹਨਾਂ ਜ਼ੋਰ ਅਜ਼ਮਾਉਂਦਾ ਹੀ ਆ।
ਹੂੰ। ਜੀ। ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਇਹ ਤੇ ਹੋ ਗਈ ਲੁਧਿਆਣੇ ਦੀ ਗੱਲ ਤੇ ਕਾਂਗਰਸ ਦੀ ਗੱਲ। ਥੋੜ੍ਹਾ ਜਿਹਾ ਫੇਰ ਮੁੜ ਕੇ ਆਉਣੇ ਆਪਾਂ ਇਹਨਾਂ ਗੱਲਾਂ ਵੱਲ ਹੀ, ਪੰਜਾਬ ਸਰਕਾਰ ਦੀ ਗੱਲ ਹੋਰ ਕਰਦੇ ਹਾਂ। ਤੇ
ਆ WhatsApp ਇੱਕ ਗੱਲ ਕਰ ਰਹੇ, ਇੰਟਰਸਟਿੰਗ ਆ। ਕਹਿੰਦੇ ਕਿ ਮੁਕਤਸਰ ਸਾਹਿਬ ਵਿਖੇ ਮੇਰਾ ਡੀਐਸਪੀ ਦੋਸਤ ਆ, ਉਹ ਇੱਕ ਦਿਨ ਮੇਰੇ ਕੋਲ ਆਇਆ ਬੈਠੇ ਬੈਠੇ ਕਹਿੰਦਾ ਫਿਰੋਜ਼ਪੁਰ ਵਿੱਚ ਬਹੁਤ ਪੈਸਾ ਬਣਦਾ ਸੀ, ਹੁਣ ਮੁਕਤਸਰ ਸਾਹਿਬ ਵਿਖੇ ਤਾਂ ਵਿਜੀਲੈਂਸ ਬਿਊਰੋ ਦਾ ਕੋਈ ਪਤਾ ਨਹੀਂ ਕਾਰਵਾਈ ਕਿ।
ਜੀ।
ਮੈਂ ਤੁਹਾਨੂੰ ਦੱਸਿਆ ਨਾ ਜੀ, ਇਹ ਮੁਕਤਸਰ ਮੁਕਤਸਰ ਹੈ ਛੋਟਾ ਜ਼ਿਲ੍ਹਾ।
ਕੁਝ ਗੱਲਾਂ ਵੈਸੇ ਨਿਕਲਦੇ। ਹੂੰ।
ਮੈਂ ਤੁਹਾਨੂੰ ਦੱਸ ਦਿੰਦਾ, ਮੁਕਤਸਰ ਬਹੁਤ ਛੋਟਾ ਜ਼ਿਲ੍ਹਾ ਕੀ ਆ, ਤਿੰਨ ਮੰਡੀਆਂ ਹੀ ਆ, ਮਲੋਟ ਆ, ਗਿੱਦੜਬਾਹਾ, ਮੁਕਤਸਰ ਆ।
ਜੀ। ਹੂੰ। ਮੁਕਤਸਰ।
ਉਹ ਭੱਜ ਕੇ ਆ ਜਾਂਦੇ ਆ ਜਦੋਂ ਗੱਡੀਆਂ ਤੇ ਨਾ, ਉਹਨਾਂ ਕੁ ਉਹਨੇ ਕੁ ਮਿੰਟ ਗਿੱਦੜਬਾਹਾ ਲੱਗਦੇ, ਉਹਨੇ ਕੁ ਮਲੋਟ ਲੱਗਦੇ ਆ।
ਉਹ ਵੈਰੀ ਫਿਰਦੇ। ਹੂੰ।
ਮੁਕਤਸਰ ਉਹ ਲੋਕਲ ਬੈਠੇ ਆ, ਤੇ ਉਧਰ ਬਠਿੰਡੇ ਵਾਲੇ ਜਿਹੜੇ ਆ ਉੱਥੇ ਤਾਂ ਫਿਰ ਉਹਨਾਂ ਦਾ ਵੱਡਾ ਦਫ਼ਤਰ ਆ ਨਾ।
ਹੂੰ।
ਸੋ ਆਹ ਚੀਜ਼ ਆ, ਅਸੀਂ ਦੇਖੀ ਇੱਥੇ ਇਹਨਾਂ ਦੀ ਸਰਗਰਮੀ ਬਹੁਤ ਹੈ ਜੀ ਵਿਜੀਲੈਂਸ ਵਾਲਿਆਂ ਦੀ, ਬਠਿੰਡੇ ਤੇ ਆ ਮੁਕਤਸਰ ਏਰੀਏ 'ਚ।
ਹੂੰ। ਜੀ ਜੀ ਜੀ।